ਪਹਿਲਾਂ ਹੜ੍ਹਾਂ ਦੀ ਮਾਰ ਤੇ ਹੁਣ ਝੋਨੇ ਨੂੰ ਹਲਦੀ ਰੋਗ ਨੇ ਜਿਹੜਾ ਹੈਗਾ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤਾ। ਅਸੀਂ ਇਸ ਟਾਈਮ ਬਠਿੰਡਾ ਦੇ ਪਿੰਡ ਜੋਗਾਨੰਦ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿਸਾਨ ਇਸ ਟਾਈਮ ਹਲਦੀ ਰੋਗ ਤੋਂ ਜਿਹੜਾ ਹੈਗਾ ਸਭ ਤੋਂ ਵੱਧ ਪ੍ਰਭਾਵਿਤ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੀ ਫਸਲ ਜਿਹੜੀ ਹਲਦੀ ਰੋਗ ਨੇ ਬਰਬਾਦ ਕਰਕੇ ਰੱਖ ਦਿੱਤੀ ਹੈ। ਸਾਡੇ ਨਾਲ ਕਿਸਾਨ ਮੌਜੂਦ ਆ, ਗੱਲਬਾਤ ਕਰਾਂਗੇ ਉਹਨਾਂ ਨਾਲ। ਬਾਈ ਜੀ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਫਸਲ ਖਰਾਬ ਹੋਈ ਹੈ?
ਮੈਂ ਜੀ ਗੁਰਪ੍ਰੀਤ ਸਿੰਘ ਨਾਮ ਹੈ ਮੇਰਾ, ਪਿੰਡ ਜੋਗਾਨੰਦ, ਜ਼ਿਲ੍ਹਾ ਬਠਿੰਡਾ ਜੀ। ਹਲਦੀ ਰੋਗ ਤਾਂ ਇਸ ਤਰ੍ਹਾਂ ਜੀ ਪੂਰੇ ਪੰਜਾਬ ਦੀ ਫਸਲ ਖਤਮ ਹੋ ਚੁੱਕੀ ਹੈ ਸਰ ਜੀ, ਜੋ ਹਾਲਾਤ ਨੇ ਪੰਜਾਬ ਦੇ।
ਠੀਕ ਹੈ ਜੀ। ਹੂੰ
ਵੀ ਇਹ ਗੌਰਮੈਂਟ ਦੀਆਂ ਹਦਾਇਤਾਂ ਸੀ ਵੀ ਪੂਸਾ ਝੋਨਾ ਥੋੜ੍ਹਾ ਚੱਕਣਾ ਸੀ, ਹਾਈਬ੍ਰਿਡ ਨਹੀਂ ਚੱਕਣਾ ਜੀ, ਉਹ ਬੈਨ ਕਰਤੇ ਇਹਨਾਂ ਨੇ ਜੀ।
ਹੂੰ
ਜੋ ਵਰਾਇਟੀਆਂ ਰੈਕਮੈਂਡ ਕੀਤੀਆਂ ਇਹਨਾਂ ਨੇ, ਉਹਨਾਂ ਨੂੰ ਸੋਧ ਇਹਨਾਂ ਨੇ ਇਹੋ ਜਿਹੀ ਕੀਤੀ ਹੈ ਵੀ ਜ਼ਿਮੀਂਦਾਰ ਖਤਮ ਹੋਣ ਦੇ ਆਸਾਰ 'ਤੇ ਹੈ ਜੀ।
ਠੀਕ ਹੈ।
ਠੀਕ ਹੈ, ਨਾ ਕੋਈ ਖੇਤੀਬਾੜੀ ਮਹਿਕਮਾ, ਨਾ ਕੋਈ ਦਵਾਈਆਂ ਵਾਲੇ ਜੀ, ਕੋਈ ਬਾਂਹ ਨਹੀਂ ਫੜ ਰਹੇ।
ਹੂੰ
ਉਹ ਤਾਂ ਬਸ ਆਖ ਰਿਹਾ ਜੀ ਦਵਾਈ ਛਿੜਕ ਦਿਓ, ਹੱਲ ਹੋ ਗਿਆ ਠੀਕ ਹੈ, ਨਹੀਂ ਹੋਰ ਦਵਾਈ ਦੇ ਦਿਆਂਗੇ।
ਠੀਕ ਹੈ।
ਇਹ ਹੱਲ ਹੈ ਜੀ।
ਨਹੀਂ, ਕਾਰਨ ਕੀ ਮੰਨਦੇ ਹੋ ਸਭ ਪਿੱਛੇ ਵੀ ਇੰਨੀ ਜਲਦੀ, ਇੰਨਾ ਤੇਜ਼ੀ ਨਾਲ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਹਲਦੀ ਰੋਗ ਕਿਵੇਂ ਫੈਲਿਆ, ਕਾਰਨ ਕੀ ਮੰਨਦੇ ਹੋ?
ਕਾਰਨ ਜੀ ਹੁਣ ਇਹ ਕਾਰਨ ਤਾਂ ਗੌਰਮੈਂਟ ਦੱਸ ਸਕਦੀ ਹੈ ਵੀ ਬੀਆਂ 'ਚ ਨੁਕਸ ਹੈ ਕਿ ਜੀ ਕਿ ਸਪਰੇਹਾਂ ਮਾੜੀਆਂ ਜੀ, ਦੋਹੇ ਹੱਲ ਹੀ ਹੋ ਸਕਦੇ।
ਹੂੰ ਠੀਕ ਹੈ,
ਜਾਂ ਤਾਂ ਗੌਰਮੈਂਟ ਨੇ ਬੀ ਡੁਪਲੀਕੇਟ ਦਿੱਤਾ ਜੀ, ਉਹਨੂੰ ਵਾਇਰਸ ਹੀ ਇਸ ਤਰ੍ਹਾਂ ਦਾ ਲੱਗਿਆ ਵੀ ਜਦੋਂ ਨਿਸਰੂਗਾ ਤਾਂ ਪਟਾਕਾ ਮਾਰੂਗਾ ਜੀ ਉਹ, ਤੇ ਜਾਂ ਫਿਰ ਜੋ ਇਹ ਪੈਸ ਪੈਸਟੀਸਾਈਡ ਦੇ ਰਹੇ ਆ ਉਹ ਖਤਮ ਹੈ ਜੀ, ਦਵਾਈਆਂ ਦੀ ਜਾਂਚ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਤੁਸੀਂ ਫਿਰ ਸਰਕਾਰ ਤੋਂ ਜਿਹੜੇ ਮਾਨਤਾ ਪ੍ਰਾਪਤ ਨੇ ਉਹੀ ਜਿਹੜੇ ਕੀਟਨਾਸ਼ਕ ਜਾਂ ਬੀਜ ਲਏ ਸੀਗੇ?
ਹਾਂ ਉਹੀ ਲਏ ਜੀ, ਜੋ ਸਰਕਾਰ ਨੇ ਹਦਾਇਤਾਂ ਕੀਤੀਆਂ ਸੀ ਉਹੀ ਬੀਜ ਬੀਜੇ, ਇਕੱਤੀ, ਛੱਬੀ, ਗਿਆਰਾਂ ਹੋ ਗਿਆ ਜੀ, ਬਾਰਾਂ ਹੋ ਗਿਆ, ਇਹ ਵਰਾਇਟੀਆਂ ਇਹਨਾਂ ਨੇ ਰੈਕਮੈਂਡ ਕੀਤੀਆਂ ਸੀ ਉਹ ਬੀਜੀਆਂ ਜੀ।
ਅੱਛਾ, ਠੀਕ ਹੈ।
ਉਹ ਹੁਣ ਇਹਨਾਂ ਬਿਮਾਰੀਆਂ ਨੂੰ ਇਹ ਆ ਬਿਮਾਰੀ ਆ ਗਈ ਜੀ।
ਹੂੰ ਆਪਾਂ ਗੱਲ ਕਰੀਏ ਜੇਕਰ ਇਹ ਰੋਗ ਜਿਹੜਾ ਹੈਗਾ ਕਿੰਨੇ ਕੁ ਇੱਕ ਏਕੜ ਦੇ ਵਿੱਚ ਕਿੰਨੀ ਕੁ ਜਗ੍ਹਾ ਫੈਲਿਆ ਹੈ, ਵੀਹ ਪਰਸੈਂਟ, ਤੀਹ ਪਰਸੈਂਟ, ਜੇ ਪਰਸੈਂਟੇਜ ਦੀ ਆਪਾਂ ਗੱਲ ਕਰੀਏ?
ਪਰਸੈਂਟੇਜ ਤਾਂ ਤੁਸੀਂ ਮੰਨ ਕੇ ਚੱਲੋ ਚਾਲੀ ਤੋਂ ਪੰਜਾਹ ਪਰਸੈਂਟ ਹੈਗਾ ਜੀ ਇਹ, ਠੀਕ ਹੈ ਨੀ।
ਠੀਕ ਹੈ।
ਇਹ ਨਹੀਂ ਵੀ ਇਹ ਰੋਕ ਰਿਹਾ, ਇਹ ਉਦੋਂ ਅੱਗੇ ਵੱਧ ਰਿਹਾ ਜੀ।
ਅੱਛਾ ਅੱਛਾ,
ਇਹਦਾ ਜੇ ਵਿੱਚ ਦੀ ਆਪਾਂ ਸਪਰੇਅ ਕਰਨ ਵਾਸਤੇ ਟੱਪਦੇ ਹਾਂ, ਕੱਪੜਿਆਂ ਨਾਲ ਲਾ ਕੇ ਬਿਮਾਰੀ ਉਦੋਂ ਅੱਗੇ ਹੋ ਟੱਪ ਹੋ ਜਾਂਦੀ ਹੈ ਜੀ ਇਹ।
ਠੀਕ ਹੈ। ਅੱਛਾ, ਯਾਨੀ ਕਿ ਕੱਪੜਿਆਂ ਤੋਂ ਇੱਕ ਤੋਂ ਦੂਜੇ ਤੇ ਤੇਜ਼ੀ ਨਾਲ ਫੈਲ ਰਹੀ ਹੈ।
ਹਾਂ, ਵਾਇਰਸ ਰੋਗ ਹੈ ਇੱਕ ਪ੍ਰਕਾਰ ਦਾ ਜੀ ਇਹ, ਵੀ ਅੱਗੇ ਦੀ ਅੱਗੇ ਫੈਲੀ ਜਾਂਦਾ ਜੀ।
ਅੱਛਾ,
ਇੱਕ ਕੱਪ ਝੋਨੇ ਟੱਪ ਗਏ, ਉਹ ਕੱਪੜੇ ਲਿਬੜਾ ਦੂਜੇ ਝੋਨੇ ਵੀ ਟੱਪ ਗਏ, ਉਹਨੂੰ ਬਿਮਾਰੀ ਇਹੀ ਬਣ ਜਾਣੀ ਹੈ।
ਠੀਕ ਹੈ।
ਇਹ ਹਾਲਾਤ ਹੈ ਜੀ।
ਫਿਰ ਖੇਤੀਬਾੜੀ ਵਿਭਾਗ ਨਾਲ ਤੁਹਾਡਾ ਸੰਪਰਕ ਹੋਇਆ ਇਸ ਲੈ ਕੇ, ਕਿਉਂਕਿ ਜੇ ਇਸ ਤਰ੍ਹਾਂ ਪੂਰੀ ਫਸਲ ਬਰਬਾਦ ਹੋਈ, ਜਿਸ ਤੁਸੀਂ ਪੰਜਾਹ ਪਰਸੈਂਟ ਕਹਿ ਰਹੇ ਹੋ ਵੀ ਇੱਕ ਤੇਜ਼ੀ ਨਾਲ ਫੈਲ ਰਿਹਾ ਹੈ?
ਖੇਤੀਬਾੜੀ ਵਿਭਾਗ ਜੀ, ਖੇਤੀਬਾੜੀ ਵਿਭਾਗ ਤਾਂ ਇਕੱਲਾ ਜਦੋਂ ਪਰਾਲੀ ਨੂੰ ਅੱਗ ਲਾਉਣੀ ਹੋਵੇ ਉਦੋਂ ਆਊਗਾ ਜੀ, ਉਹਨਾਂ ਚਿਰ ਕੋਈ ਖੇਤੀਬਾੜੀ ਵਿਭਾਗ ਨਹੀਂ ਹੁੰਦਾ ਪੰਜਾਬ 'ਚ।
ਅੱਛਾ, ਠੀਕ ਹੈ।
ਉਹ ਤੁਹਾਨੂੰ ਵੀ ਪਤਾ ਪੰਜਾਬ ਦੇ ਹਾਲਾਤ ਕੀ ਕਰ ਰੱਖਿਆ ਇਹਨਾਂ ਨੇ।
ਹੂੰ
ਉਹ ਤਾਂ ਇਹਨਾਂ ਨੇ ਕਰ ਰੱਖਿਆ ਜੀ ਜ਼ਿਮੀਂਦਾਰ 'ਤੇ ਪਰਚਾ ਬਾਅਦ 'ਚ ਦੇਵਾਂਗੇ, ਪਹਿਲਾਂ ਉਹਨੂੰ ਜੇਲ੍ਹ 'ਚ ਬੰਦ ਕਰੋ, ਪਰਚਾ ਫੇਰ ਦਰਜ ਕਰੋ ਜੇ ਕੋਈ ਪਰਾਲੀ ਨੂੰ ਅੱਗ ਲਾਉਂਦਾ। ਇਹ ਪਰਾਲੀ ਨੂੰ ਅੱਗ ਲਾ ਕਰਾਂ ਕੀ ਅਸੀਂ, ਜੇ ਝੋਨੇ ਨੂੰ ਹੋਏ ਇਹਨੂੰ ਇਕੱਲੀ ਪਰਾਲੀ ਰਹਿ ਗਈ ਸਾਡੇ ਕੋਲ ਤਾਂ ਫਿਰ ਉਹ ਸਾਨੂੰ ਮਚਾਉਣੀ ਪਊਗੀ ਫਿਰ।
ਠੀਕ ਠੀਕ।
ਇਹ ਪੀੜਤ ਕਿਸਾਨ ਨੇ, ਕਿਸਾਨਾਂ ਵੱਲੋਂ ਜਿਹੜੇ ਆਪਣੇ ਮੁੱਦੇ ਰੱਖੇ ਗਏ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਕਿੰਨੇ ਏਕੜ ਤੁਹਾਡੇ ਕੋਲ ਜ਼ਮੀਨ ਹੈ, ਕੀ ਹਾਲਾਤ ਨੇ?
ਮੇਰੇ ਕੋਲ ਢਾਈ ਏਕੜ ਹੈ ਜੀ।
ਅੱਛਾ,
ਹਾਂਜੀ, ਦੋ ਕਿੱਲੇ ਝੋਨਾ ਲਾਇਆ ਜੀ ਮੈਂ, ਉਹ ਦੋਨੇ ਕਿੱਲੇ ਹਲਦੀ ਰੋਗ ਪੈ ਗਿਆ ਜੀ।
ਠੀਕ ਹੈ।
ਹਾਂਜੀ,
ਅੱਛਾ, ਦੋਨੇ ਦੋ ਦੇ ਦੋ ਏਕੜ ਬਰਬਾਦ ਹੋ ਚੁੱਕੇ।
ਹਾਂ, ਦੋ ਨੇ ਆਈ ਹੋ ਗਿਆ ਜੀ, ਬਰਬਾਦ ਹੀ ਹੋ ਗਏ।
ਅੱਛਾ, ਠੀਕ ਹੈ।
ਹਾਂਜੀ,
ਨਹੀਂ ਫਿਰ ਤੁਸੀਂ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਸਰਕਾਰ ਨੇ ਸਮੇਂ-ਸਮੇਂ ਸਿਰ ਹਦਾਇਤਾਂ ਕੀਤੀਆਂ ਸੀਗੀਆਂ ਵੀ ਤੁਸੀਂ ਆਹ ਲਾਉਣਾ, ਆਹ ਬੀਜਣਾ, ਆਹ ਕਰਨਾ, ਉਹ ਕੀਤਾ ਤੁਸੀਂ?
ਅੱਜ ਤਾਂ ਹੁਣ ਚੱਲੇ ਦਾ ਸਰਕਾਰ ਤੇ ਹੈ, ਗਾਂਹ ਸਰਕਾਰ ਨੇ ਕੀ ਪਤਾ ਹੁਣ ਕਿਹੋ ਜਿਹੇ ਬੀਜ ਦਿੱਤੇ ਆ।
ਅੱਛਾ
ਇਥੋਂ ਮਹਿਕਮੇ ਵਾਲੇ ਆ ਜਾਂਦੇ, ਆਹ ਸਪਰੇਅ ਕਰੋ, ਆਹ ਆਪਦੀ ਮਸ਼ਹੂਰੀ ਕਰਕੇ ਮੁੜ ਜਾਂਦੇ ਆ।
ਅੱਛਾ
ਆਹ ਸਪਰੇਅ ਕਰੋ, ਤੁਸੀਂ ਆਏ ਨਹੀਂ ਕਰੀ, ਤੁਸੀਂ ਪਾਣੀ ਵੱਧ ਪਾਤਾ, ਤੁਸੀਂ ਘੱਟ ਪਾਤਾ ਜੀ, ਵੀ ਆਏ ਨਹੀਂ ਕਰਿਆ ਤੁਸੀਂ, ਉਹ ਆਪਦੀਆਂ ਮਸ਼ਹੂਰੀਆਂ ਕਰਕੇ ਸਪਰੇਅ ਵੇਚ ਕੇ ਬਸ ਤੁਰ ਜਾਂਦੇ ਆ ਜੀ।
ਅੱਛਾ। ਨਹੀਂ ਫਿਰ ਤੁਸੀਂ ਤਾਂ ਕਹਿਣਾ ਮੇਰੇ ਕੋਲ ਢਾਈ ਏਕੜ ਜ਼ਮੀਨ ਹੈ, ਜੇ ਢਾਈ ਦਾ ਢਾਈ ਏਕੜ ਝੋਨਾ ਬਰਬਾਦ ਹੈ ਫਿਰ ਗੁਜ਼ਾਰਾ ਕਿਵੇਂ ਹੋਊਗਾ?
ਗੁਜ਼ਾਰਾ ਕੀ ਹੁਣ ਕਿਵੇਂ ਕਰਨਾ, ਇਹ ਪਰਮਾਤਮਾ ਹੀ ਕਰੂਗਾ, ਹੋਰ ਕਿਵੇਂ ਹੋਣਾ ਜੀ।
ਅੱਛਾ, ਠੀਕ ਹੈ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਈਏ, ਕਿਸਾਨ ਵੱਲੋਂ ਜਿਹੜਾ ਹੈਗਾ ਦੇਖੋ ਇਹ ਝੋਨਾ ਦਿਖਾ ਰਹੇ ਨੇ, ਇਹ ਹਾਲਾਤ ਨੇ ਹਲਦੀ ਰੋਗ ਦੇ,
ਹਾਂਜੀ, ਉਹ ਪਰਮਾਤਮਾ ਤੇ ਹੀ ਹੈ ਕਿ ਨਹੀਂ ਭਾਈ। ਹਾਂਜੀ
ਪੂਰੀ ਮੰਜ਼ਰ ਹੀ ਖਤਮ ਹੈ ਜੀ। ਦੇਖੋ
ਹਾਂਜੀ, ਸਾਰਾ ਹੀ ਸਾਰਾ।
ਪੂਰਾ ਪੂਰਾ ਦਾ ਪੂਰਾ ਜਿਹੜੀ ਫਸਲ ਆ ਉਹ ਖਰਾਬ ਹੋ ਚੁੱਕੀ ਹੈ। ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਨੇ?
ਹਾਲਾਤ ਤਾਂ ਤੁਹਾਡੇ ਸਾਹਮਣੇ ਦੇਖੋ, ਆਪਾਂ ਝੋਨਾ ਦੇਖ ਸਕਦੇ ਹਾਂ ਤੇ ਜਿਵੇਂ ਆ ਤੁਸੀਂ ਕੱਪੜੇ ਦੇਖੋ, ਜਿਵੇਂ ਹਲਦੀ ਮਲੀ ਹੁੰਦੀ ਹੈ ਇਸ ਤਰ੍ਹਾਂ ਹੋਏ ਪਏ ਨੇ, ਹਨਾ।
ਹੂੰ ਹੂੰ ਹੂੰ
ਤੇ ਸਰਕਾਰ ਕਹਿੰਦੀ ਹੈ ਤੁਸੀਂ ਆਹ ਵੈਰਾਈਟੀ ਲਾਓ ਹਰ ਟਾਈਮ, ਜਿਹੜੀਆਂ ਹੈਗੀਆਂ ਹਰ ਸੀਜ਼ਨ ਦੇ ਵਿੱਚ ਆ ਕੇ ਵੀ ਤੁਸੀਂ ਇਹ ਵੈਰਾਈਟੀਆਂ ਬੰਦ ਕਰ ਦਾਂਗੇ। ਆਹ ਕਿਸਾਨ ਉਵੇਂ ਹੀ ਵੈਰਾਈਟੀਆਂ ਲਾਉਂਦੇ ਆ, ਠੀਕ ਹੈ। ਪਿਛਲੇ ਵਾਰੀ ਕਹਿੰਦੇ ਸੀ ਵੀ ਜਿਹੜੀ ਬਾਸਮਤੀ ਜ਼ਿਆਦਾ ਲੋਕਾਂ ਨੇ ਉਹ ਲਾ ਲਈ, ਬਾਸਮਤੀ ਰੇਟ ਘਟਣਗੇ ਜਾਂ ਐਂ ਹੋਣਗੇ। ਐਤਕੀ ਕੀ ਹੈ, ਜਿਹੜਾ ਜ਼ਿਮੀਂਦਾਰ ਹੈ ਪਰਮਲ ਝੋਨੇ ਵੱਲ ਹੋਇਆ। ਦੇਖੋ ਪਰਮਲ ਦੀਆਂ ਜਿੰਨੀਆਂ ਵੈਰਾਈਟੀਆਂ ਉਹਨਾਂ ਦੇ ਵਿੱਚ ਇਹ ਹਲਦੀ ਰੋਗ ਆ ਰਿਹਾ ਹੈਗਾ, ਠੀਕ ਹੈ। ਹਾਂ, ਜਿੰਨੀਆਂ ਰਿਕਮੈਂਡਡ ਦਵਾਈਆਂ ਉਹ ਦਵਾਈਆਂ ਕਰਦੇ ਆ, ਜਿੰਨੇ ਰਿਕਮੈਂਡਡ ਬੀਜ ਹੈ ਪੀ ਏ ਯੂ ਵੱਲੋਂ ਹੈ ਜਾਂ ਪੰਜਾਬ ਸਰਕਾਰ ਵੱਲੋਂ ਆ, ਉਹ ਬੀਜ ਬੀਜੇ ਗਏ। ਦੇਖੋ ਜੀ, ਪੰਜਾਬ ਦਾ ਕੋਈ ਪੌਣ ਪਾਣੀ ਨਹੀਂ ਕੋਈ ਖਰਾਬ, ਕੋਈ ਸਾਡੇ ਜ਼ਿਲ੍ਹੇ ਦਾ ਨਹੀਂ ਕੋਈ ਕਹਿ ਦਈਏ ਪਾਣੀ ਖਰਾਬ ਆ ਜਾਂ ਇੱਥੋਂ ਦੀ ਧਰਤੀ ਹੇਠਲਾ ਪਾਣੀ ਮਾੜਾ ਉਹਦੇ ਕਾਰਨ ਹੈ, ਜਾਂ ਕੋਈ ਇੱਥੋਂ ਦਾ ਆਪਾਂ ਕਹਿ ਦਈਏ ਕਿ ਵਾਤਾਵਰਨ ਹੀ ਖਰਾਬ ਰਿਹਾ, ਬਾਰਿਸ਼ਾਂ ਵੀ ਸਹੀ ਹੋਈਆਂ। ਤੁਸੀਂ ਦੇਖੋ ਫੇਰ ਵੀ ਕੀ ਹੈ, ਇਹ ਜਿਹੜਾ ਹੈਗਾ ਫਸਲ ਦੇ ਵਿੱਚ ਇੰਨਾ ਰੋਗ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ।
ਦੇਖੋ, ਜਿਹੜੀ ਫਾਲਸ ਸਮੱਟ ਆ, ਜਿਹਨੂੰ ਆਪਾਂ ਆਮ ਕਿਸਾਨਾਂ ਦੀ ਭਾਸ਼ਾ ਦੇ ਵਿੱਚ ਹਲਦੀ ਰੋਗ ਕਹਿ ਦਿੰਦੇ ਹੈਗੇ, ਅਤੇ ਇਹ ਇਹਦਾ ਕਾਰਨ ਮੁੱਖ ਹੀ ਆ ਕਿ ਵੈਸੇ ਤਾਂ ਇਹ ਬਿਮਾਰੀ ਅੱਗੇ ਵੀ ਪਿਛਲੇ ਸਾਲਾਂ 'ਚ ਵੀ ਆਉਂਦੀ ਆ, ਪਰ ਇਸ ਸਾਲ ਜ਼ਿਆਦਾ ਆਉਣ ਦਾ ਕਾਰਨ ਆ ਵੀ ਐਤਕੀ ਬਾਰਿਸ਼ ਦੇ ਮੌਸਮ ਦੇ ਵਿੱਚ ਅਤੇ ਹੁਣ ਮੌਸਮ ਗਰਮ ਅਤੇ ਸਿੱਲ੍ਹਾ ਹੋਣ ਕਾਰਨ ਮਤਲਬ ਇਹ ਬਿਮਾਰੀ ਦਾ ਹਮਲਾ ਜ਼ਿਆਦਾ ਹੈਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਾਰਿਸ਼ ਹੋਈ ਆ, ਉਸ ਟਾਈਮ 'ਤੇ ਜਿਹੜੀ ਸਾਡੀ ਝੋਨੇ ਦੀ ਫਸਲ ਸੀ ਉਹ ਨਸਾਰੇ ਦੇ ਵਿੱਚ ਸੀ, ਅਤੇ ਇਹਦੇ ਕੰਟਰੋਲ ਦੇ ਲਈ ਜਿਹੜੀ ਇਹਦੀ ਸਪਰੇਅ ਕਰਨੀ ਆ ਅਸੀਂ, ਜਦੋਂ ਸਾਡੀ ਝੋਨੇ ਦੀ ਫਸਲ ਨਸਾਰੇ ਦੇ ਵਿੱਚ ਆ ਉਸ ਵੇਲੇ ਸਪਰੇਅ ਕਰੀਏ ਤਾਂ ਇਹਦਾ ਚੰਗਾ ਕੰਟਰੋਲ ਹੋ ਸਕਦਾ ਗਾ, ਅਤੇ ਉਹਨਾਂ ਦਿਨਾਂ ਦੇ ਵਿੱਚ ਬਾਰਿਸ਼ ਦੇ ਕਾਰਨ ਸਪਰੇਅ ਨਹੀਂ ਕੀਤੀ ਜਾ ਸਕੀ, ਜਿਸ ਕਾਰਨ ਇਹ ਬਿਮਾਰੀ ਦਾ ਹਮਲਾ ਐਤਕੀ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈਗਾ। ਅਤੇ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਜਿਹੜਾ ਅਸੀਂ ਸਰਵੇ ਕੀਤਾ, ਉਹਦੇ ਅਨੁਸਾਰ ਹੁਣ ਤੱਕ ਲਗਭਗ ਸਾਡੇ ਕੋਲੇ ਨੌ ਕੁ ਹਜ਼ਾਰ ਏਕੜ ਦੇ ਕਰੀਬ ਰਕਬਾ ਗਾ, ਜਿੱਥੇ ਪੰਜ ਤੋਂ ਦਸ ਪਰਸੈਂਟ ਤੱਕ ਮਤਲਬ ਇਸ ਬਿਮਾਰੀ ਦਾ ਖੇਤ ਦੇ ਵਿੱਚ ਹਮਲਾ ਗਾ। ਅਤੇ ਕਿਸਾਨ ਵੀਰਾਂ ਨੂੰ ਇਹਦੇ ਕੰਟਰੋਲ ਦੇ ਲਈ ਮੈਂ ਇਹੀ ਕਹੂੰਗਾ, ਇਸ ਬਿਮਾਰੀ ਦਾ ਕੰਟਰੋਲ ਹੁਣ ਇਸ ਸਟੇਜ 'ਤੇ ਨਹੀਂ ਹੋ ਸਕਦਾ, ਬੇਲੋੜੀਆਂ ਸਪਰੇਆਂ ਕਰਨ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਇਹਦੇ ਕੰਟਰੋਲ ਦੇ ਲਈ ਸਿਰਫ ਪਹਿਲਾਂ ਸਪਰੇਅ ਕੀਤੀ ਜਾ ਸਕਦੀ ਹੈ ਜਦੋਂ ਫਸਲ ਸਾਡੀ ਨਿਸਾਰੇ 'ਤੇ ਹੁੰਦੀ ਹੈਗੀ। ਜਦੋਂ ਬਿਮਾਰੀ ਆ ਜੇ, ਉਸ ਤੋਂ ਬਾਅਦ ਇਹਦਾ ਕੰਟਰੋਲ ਕਰਨਾ ਫਿਰ ਮੁਸ਼ਕਿਲ ਨਹੀਂ ਗਾ। ਇਸ ਕਰਕੇ ਬੇਲੋੜੀਆਂ ਸਪਰੇਆਂ ਜਾਂ ਉਹਨਾਂ 'ਤੇ ਬੇਲੋੜੇ ਖਰਚੇ ਕਰਨ ਦਾ ਕੋਈ ਫਾਇਦਾ ਨਹੀਂ ਗਾ। ਅਤੇ ਇਹਦਾ ਇੱਕੋ ਹੀ ਆ ਵੀ ਇਹਦੇ ਨੁਕਸਾਨ ਨੂੰ ਘੱਟ ਕਰਨ ਦੇ ਲਈ ਥੋੜ੍ਹਾ ਮੌਸਮ ਸਾਨੂੰ ਜਿਹੜਾ ਖੁਸ਼ਕ ਚਾਹੀਦਾ ਗਾ, ਅਤੇ ਵਾਢੀ ਵੇਲੇ ਵੀ ਫਸਲ ਆ ਜਿਹੜੀ ਸਾਡੀ ਪੂਰੀ ਸੁਕਾ ਕੇ ਫਿਰ ਵੱਢੀ ਜਾਵੇ, ਕਿਉਂਕਿ ਜੇ ਕਿਸੇ ਤੁਹਾਡੀ ਤੁਸੀਂ ਫਸਲ ਵੱਢਣ ਵੇਲੇ ਮੌਸਮ ਸਿੱਲ੍ਹਾ ਗਾ ਜਾਂ ਤਰੇਲ 'ਚ ਵੱਢੀ ਜਾਂਦੀ ਹੈ ਵੱਢੀ ਜਾਂਦੀ ਹੈਗੀ, ਤਾਂ ਉਹਦਾ ਫਸਲ 'ਤੇ ਜ਼ਿਆਦਾ, ਦਾਣੇ 'ਤੇ ਜ਼ਿਆਦਾ ਅਸਰ ਹੁੰਦਾ। ਦੇਖੋ, ਇਹਦੇ ਨਾਲ ਝਾੜ 'ਤੇ ਵੀ ਅਸਰ ਪੈਂਦਾ ਗਾ, ਜਿਵੇਂ ਆਪਾਂ ਕਹਿ ਦਿੰਦੇ ਵੀ ਦੋ ਤਿੰਨ ਪਰਸੈਂਟ ਝਾੜ 'ਤੇ ਵੀ ਅਸਰ ਪੈ ਜਾਂਦਾ ਗਾ, ਪਰ ਇਹਦੇ ਨਾਲ ਨਾਲ ਜਿੱਥੇ ਜਿੱਥੇ ਹਲਦੀ ਰੋਗ ਹੈਗਾ, ਜਿੱਥੇ ਬਿਮਾਰੀ ਆ, ਉੱਥੇ ਦਾਣਾ ਡਿਸਕਲਰ ਵੀ ਹੁੰਦਾ ਗਾ। ਅਤੇ ਇਸ ਕਰਕੇ ਕੁਛ ਨਾ ਕੁਛ ਮਤਲਬ ਇੱਕ ਦੋ ਪਰਸੈਂਟ ਡਿਸਕਲਰ ਦਾ ਵੀ ਸਾਨੂੰ ਮਤਲਬ ਦਾਣੇ ਦਾ, ਝੋਨੇ ਦੀ ਫਸਲ ਦਾ ਉਹਦਾ ਵੀ ਖਦਸ਼ਾ ਹੈ ਵੀ ਕੁਛ ਨਾ ਕੁਛ ਡਿਸਕਲਰ ਵੀ ਹੋਊਗੀ ਜ਼ਿਆਦਾ ਪਿਛਲੇ ਸਾਲ ਦੇ ਮੁਕਾਬਲੇ। ਦੇਖੋ, ਜਿਹੜਾ ਡਵਾਰਫ ਵਾਇਰਸ ਹੈਗਾ, ਇਹਦਾ ਜਿਵੇਂ ਆਪਾਂ ਨੂੰ ਪਤਾ ਗਾ ਵੀ ਵਾਇਰਸ ਦਾ ਕੋਈ ਕੰਟਰੋਲ ਨਹੀਂ ਹੁੰਦਾ ਗਾ, ਇਹਦੇ ਲਈ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਬਣਿਆ ਗਾ। ਅਤੇ ਇਹਨੂੰ ਜਸਟ ਇਹੀ ਆ ਵੀ ਇਹਨੂੰ ਇੱਕ ਫੈਲਣ ਤੋਂ ਅੱਗੇ ਰੋਕਿਆ ਜਾ ਸਕਦਾ ਗਾ, ਅਤੇ ਇਹਨੂੰ ਅੱਗੇ ਫੈਲਾਉਣ ਦੇ ਲਈ ਜਿਹੜਾ ਇਹਦਾ ਵੈਕਟਰ ਦਾ ਕੰਮ ਕਰਦਾ ਗਾ, ਜਿਹੜਾ ਸਾਡਾ ਭੂਰਾ ਟਿੱਡਾ ਗਾ, ਉਹ ਅੱਗੇ ਫੈਲਾਉਂਦਾ ਗਾ, ਕਿਉਂਕਿ ਉਹ ਇੱਕ ਬੂਟੇ 'ਤੇ ਬਹਿੰਦਾ ਗਾ, ਜਿਹੜਾ ਇਨਫੈਕਟਡ ਬੂਟਾ ਗਾ, ਤਾਂ ਉਹਦੇ ਤੋਂ ਰਸ ਲੈ ਕੇ ਉਹ ਅਗਾਂਹ ਵਾਲੇ ਬੂਟੇ ਦੇ ਵਿੱਚ ਜਾ ਕੇ ਬਹਿੰਦਾ ਗਾ, ਤਾਂ ਇਸ ਤਰ੍ਹਾਂ ਕਰਕੇ ਬਿਮਾਰੀ ਅੱਗੇ ਵੱਧਦੀ ਹੈਗੀ। ਅਤੇ ਇਹਦੇ ਕੰਟਰੋਲ ਦੇ ਲਈ ਸਿਰਫ ਇੱਕੋ ਹੀ ਹੱਲ ਹੈਗਾ ਵੀ ਜਿਹੜਾ ਸਾਡਾ ਭੂਰਾ ਟਿੱਡਾ ਗਾ ਉਹਦੀ ਰੋਕਥਾਮ ਕੀਤੀ ਜਾਵੇ। ਉਹਦੀ ਰੋਕਥਾਮ ਦੇ ਲਈ ਯੂਨੀਵਰਸਿਟੀ ਦੀ ਅਤੇ ਮਹਿਕਮੇ ਦੀ ਸਿਫਾਰਸ਼ ਅਨੁਸਾਰ ਸਪਰੇਆਂ ਕੀਤੀਆਂ ਜਾਣ। ਅਤੇ ਦੂਜੀ ਗੱਲ ਆ ਕਿ ਵੀ ਇਹਦੇ ਹੇਠ ਜਿਹੜਾ ਰਕਬਾ ਸਾਡਾ ਅਸੀਂ ਦੇਖਿਆ ਗਾ, ਜਿਹੜਾ ਪਝੱਤਰ ਤੋਂ ਸੌ ਪਰਸੈਂਟ ਤੱਕ ਜਿਹੜੇ ਖੇਤਾਂ ਦੇ ਵਿੱਚ ਨੁਕਸਾਨ ਆ ਹੁਣ ਤੱਕ, ਜਿਹੜਾ ਲਗਭਗ ਦੋ ਸੌ ਏਕੜ ਦੇ ਕਰੀਬ ਰਕਬਾ ਸਾਡੇ ਹੈ, ਅਤੇ ਇਹ ਜ਼ਿਆਦਾਤਰ ਮਾਛੀਵਾੜਾ ਜਾਂ ਸਮਰਾਲਾ ਏਰੀਏ ਦੇ ਵਿੱਚ ਇਸ ਜਿਹੜਾ ਹੈਗਾ ਵਾਇਰਸ ਦੇ ਪ੍ਰਭਾਵ ਹੇਠ ਰਕਬਾ ਜ਼ਿਆਦਾ ਹੈਗਾ। ਬਾਕੀ ਸਾਰੇ ਜ਼ਿਲ੍ਹੇ ਵਿੱਚ ਥੋੜ੍ਹਾ ਬਹੁਤਾ ਰਕਬਾ ਹੈ, ਜਿੱਥੇ ਕਿਤੇ ਏਕੜ ਦੇ ਵਿੱਚ ਪੰਜ ਸੱਤ ਦਸ ਬੂਟੇ ਜਾਂ ਥੋੜ੍ਹੇ ਬੂਟੇ ਹੈਗੇ, ਉਹਦਾ ਹਮਲਾ ਘੱਟ ਆ। ਪਰ ਜਿਹੜਾ ਅਸੀਂ ਦੇਖਿਆ ਗਾ ਕਿ ਮਾਛੀਵਾੜਾ ਏਰੀਆ, ਸਮਰਾਲਾ ਏਰੀਆ ਸਾਡਾ ਜਿਹੜਾ ਇਸ ਬੈਲਟ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਸ ਬਿਮਾਰੀ ਦਾ, ਇਹਦਾ ਵਾਇਰਸ ਦਾ ਹਮਲਾ ਜ਼ਿਆਦਾ ਹੈਗਾ। ਅਤੇ ਕਿਸਾਨ ਵੀਰਾਂ ਨੂੰ ਅਪੀਲ ਆ ਵੀ ਇਹਦੇ ਸੰਬੰਧ ਵਿੱਚ ਵੀ ਕੋਈ ਬੇਲੋੜੀਆਂ ਸਪਰੇਆਂ ਨਾ ਕੀਤੀਆਂ ਜਾਣ, ਸਿਰਫ ਸਿਫਾਰਸ਼ ਅਨੁਸਾਰ ਹੀ ਸਪਰੇਆਂ ਕੀਤੀਆਂ ਜਾਣ, ਕਿਉਂਕਿ ਜਦੋਂ ਸਾਡਾ ਜਿਹੜਾ ਝੋਨੇ ਦੀ ਫਸਲ ਹੈਗੀ ਇਸ ਵੇਲੇ ਜੇ ਪੱਕ ਚੁੱਕੀ ਹੈਗੀ, ਉਹਦੇ ਪੱਤੇ ਆ ਜਿਹੜੇ ਸਖਤ ਹੋ ਗਏ ਹੈਗੇ, ਅਤੇ ਉਹਦੇ 'ਤੇ ਜੇ ਤੁਸੀਂ ਜਿਹੜਾ ਸਾਡਾ ਪੂਰਾ ਟਿੱਡਾ ਗਾ ਉਹਦੇ ਕੰਟਰੋਲ ਲਈ ਵੀ ਸਪਰੇਅ ਕਰਦੇ ਹੈਗੇ, ਤਾਂ ਉਹਦੇ 'ਤੇ ਵੀ ਬਹੁਤੀਆਂ ਸਪਰੇਆਂ ਕੰਮ ਨਹੀਂ ਕਰਦੀਆਂ ਹੈਗੀਆਂ, ਕਿਉਂਕਿ ਸਪਰੇਅ ਨੇ ਕਿਸੇ ਨੇ ਵੀ ਬੂਟੇ ਦੇ ਪੱਤਿਆਂ ਰਾਹੀਂ ਅਸਰ ਕਰਨਾ ਹੁੰਦਾ ਗਾ। ਅਤੇ ਇਸ ਕਰਕੇ ਜਦੋਂ ਤੁਸੀਂ ਸਪ ਸਪਰੇਅ ਕਰਨੀ ਹੈਗੀ, ਬੇਸ਼ੱਕ ਭੂਰੇ ਟਿੱਡੇ ਦੇ ਕੰਟਰੋਲ ਲਈ ਕਰਨੀ ਹੈਗੀ, ਤਾਂ ਤੁਸੀਂ ਉਸ ਵੇਲੇ ਵੀ ਜਿਹੜਾ ਮਹਿਕਮੇ ਦਾ ਖੇਤੀਬਾੜੀ ਮਾਹਰ ਆ ਤੁਹਾਡੇ ਨੇੜੇ ਦਾ ਜਾਂ ਯੂਨੀਵਰਸਿਟੀ ਦੀ ਸਿਫਾਰਸ਼ ਅਨੁਸਾਰ ਹੀ ਸਪਰੇਆਂ ਕੀਤੀਆਂ ਜਾਣ, ਤਾਂ ਕਿ ਅਸੀਂ ਜਿਹੜੀਆਂ ਬੇਲੋੜੀਆਂ ਸਪਰੇਆਂ ਉਹਨਾਂ ਤੋਂ ਬਚ ਸਕੀਏ।